ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਡੋਲ ਗਿਆ ਜਦ ਪਾਪਾਂ ਦੇ ਸੰਗ ਧਰਤੀ ਤੇ ਅਸਮਾਨ, ਪੂਰਨ ਫਿਰ ਅੰਬੇਦਕਰ ਨੂੰ ਭੇਜਿਆ ਸੀ ਭਗਵਾਨ। ਆਰੀਏ ਬਣ ਗਏ ਧਾੜਵੀ, ਜਾ ਪਹੁੰਚੇ ਭਾਰਤ ਦੇਸ਼। ਉਹਨਾਂ ਹਰ ਸ਼ੈ ਲੁੱਟੀ ਕੀਮਤੀ ਜਦ ਕੀਤਾ ਪ੍ਰਵੇਸ਼। ਉਹਨਾਂ ਅੰਦਰ ਮਾਲਕ ਬਣਨ ਦਾ ਜਾਗਿਆ ਜਿਹਾ ਜਨੂਨ। ਉਹਨਾਂ ਕਰਕੇ ਕਤਲ ਮਨੁੱਖਤਾ, ਅਣਮਿਣਵਾਂ ਡੋਲ੍ਹਿਆ ਖੂਨ। ਉਹਨਾਂ ਸੋਨਾ ਚਾਂਦੀ ਲੁੱਟਿਆ, ਲੁੱਟੇ ਹੀਰੇ ਲਾਲ। ਹਾਥੀ ਘੋੜੇ ਕੀਮਤੀ ਸਭ ਇਕੱਠਾ ਕਰ ਲਿਆ ਮਾਲ। ਢਾਹ ਢੇਰੀ ਕੀਤੇ ਕਿਲ੍ਹੇ ਕੋਟ, ਉਹਨਾਂ ਫੂਕੇ ਸ਼ਹਿਰ ਗਰਾਂ। ਹੰਸਾਂ ਦੇ ਗਲ ਸੰਗਲ ਪੈ ਗਏ, ਤਖਤੀ ਬਹਿ ਗਏ ਕਾਂ। ਜਾਂ ਡਿੱਠੀ ਧਰਤ ਹਰਿਆਵਲੀ, ਨਦੀਆਂ ਤੇ ਦਰਿਆ। ਉਹਨਾਂ ਭਾਰਤ ਅੰਦਰ ਰਹਿਣ ਦਾ ਲੀਤਾ ਮਤਾ ਪਕਾ। ਉਹਨਾਂ ਰਾਜ ਕਰਨ ਲਈ ਆਪਣੇ ਕੀਤੇ ਕਾਇਮ ਕਾਨੂੰਨ। ਹੁਕਮ ਹਕੂਮਤ ਆਪਣੀ ਅਤੇ ਆਪਣੇ ਹੀ ਮਜ਼ਮੂਨ। ਜੋ ਅਸਲ ਬਸ਼ਿੰਦੇ ਭਾਰਤੀ ਆਦਿਵਾਸੀ ਬਰਿਆਮ, ਫੜ ਫੜ ਕੀਤੇ ਗਏ ਜਾਂ ਸਭ ਕੈਦੀ ਅਤੇ ਗੁਲਾਮ। ਭੀਲ ਦਰਾਵੜ ਸ਼ੂਦਰ ਕਹਿ ਕੇ ਕੰਮੀ ਅਤੇ ਚੰਡਾਲ, ਕੀਤਾ ਜ਼ੁਲਮ ਦਰਿੰਦਿਆਂ ਆਦਿਵਾਸੀਆਂ ਨਾਲ। ਮਹਿਲਾਂ ਦੇ ਜਦ ਅੱਖੀਂ ਦੇਖੇ ਖੰਡਰ ਬਣੇ ਹੋਏ ਢੇਰ, ਤਦ ਦਿਲ ਵੀ ਖੰਡਰ ਹੋ ਗਏ ਤੱਕ ਕਰਮਾਂ ਦੇ ਫੇਰ। ਜਿਸ ਸਭਿਅਤਾ ਦੀ ਆਦਿ ਪੁਰਖ ਨੇ ਰੱਖੀ ਖੁਦ ਬੁਨਿਆਦ, ਉਸ ਸਭਿਅਤਾ ਨੂੰ ਆਰੀਆ ਕੀਤਾ ਜਾ ਬਰਬਾਦ। ਜੋ ਪੈਦਾ ਕੀਤਾ ਪੁਰਖ ਸੀ ਸ੍ਰੀ ਵਾਲਮੀਕ ਪ੍ਰਤੱਖ, ਜਿਸ ਵਿੱਚ ਪਾਏ ਆਦਿ ਪੁਰਖ ਨੇ ਆਪਣੇ ਸਾਰੇ ਪੱਖ। ਜਦ ਪਾਏ ਪਵਾੜੇ ਦੇਸ਼ ਵਿੱਚ ਮਨੂ ਸਮ੍ਰਿਤੀ ਗ੍ਰੰਥ, ਜਦ ਟੋਟੇ ਟੋਟੇ ਹੋ ਗਿਆ ਮਾਨਵਤਾ ਦਾ ਪੰਥ। ਪ੍ਰਹੁਤ ਵਾਦੀਆ ਬ੍ਰਾਹਮਣਾ ਜਾਂ ਐਸੀ ਆਂਦੀ ਰੁੱਤ, ਚੌਂ ਵਰਨਾਂ ਵਿੱਚ ਵੰਡਿਆ ਜਦ ਈਸ਼ਵਰ ਦਾ ਪੁੱਤ। ਜਦ ਮਾਲਕ ਭਾਰਤ ਵਰਸ਼ ਦੇ ਆਦਿਵਾਸੀਏ ਵੀਰ, ਜਦ ਘਟਦੇ ਘਟਦੇ ਰਹਿ ਗਏ ਛਿੜਕੋ ਇੱਕ ਲਕੀਰ। ਜਦ ਮਾਲਕ ਅਸਲੀ ਦੇਸ਼ ਦੇ ਗਏ ਪਛਾੜੇ ਸਭ, ਜਦ ਸ਼ੂਦਰ ਕਹਿ ਕਹਿ ਉਹਨਾਂ ਦੇ ਸਾਰੇ ਹੱਕ ਲੀਤੇ ਦੱਬ।
ਤਦ ਡੁੱਬੀ ਰੋਈ ਮਨੁੱਖਤਾ ਤੇ ਅੰਬਰੀ ਗਈ ਫਰਿਆਦ। ਵਾਲਮੀਕ ਭਗਵਾਨ ਨੂੰ ਜਦ ਦੁਖੀਆ ਕੀਤਾ ਯਾਦ। ਹਵਨ ਆਰਤੀ ਮੰਦਰੀ ਕਰ ਕਰ ਸ਼ਰਧਾਵਾਨ, ਕਹਿੰਦੇ ਰੱਖ ਲਓ ਲੱਜਿਆ ਆਦਿ ਪੁਰਖ ਭਗਵਾਨ। ਹੰਝੂਆਂ ਅੰਦਰ ਦਿਲਾਂ ਦੀ ਜਦ ਖੁਰ ਖੁਰ ਆਈ ਰਤ, ਭਗਤ ਕਹਿਣ ਭਗਵਾਨ ਨੂੰ ਹੁਣ ਰੱਖ ਲਓ ਸਾਡੀ ਪਤ। ਅਰਜ਼ਾ ਪਹੁੰਚਿਆ ਅੰਬਰੀ ਆਦਿ ਪੁਰਖ ਦੇ ਕੋਲ। ਵਾਲਮੀਕ ਭਗਵਾਨ ਦਾ ਤਦ ਗਿਆ ਸਿੰਘਾਸਣ ਡੋਲ। ਵਾਲਮੀਕ ਭਗਵਾਨ ਨੇ ਜਦ ਭੀਮ ਰਾਓ ਬਲਵਾਨ, ਸ਼ਕਤੀ ਦੇ ਕੇ ਆਪਣੀ ਭੇਜਿਆ ਪੁਰਸ਼ ਮਹਾਨ। 1800 ਸਨ ਈਸਵੀ ਉੱਪਰ 91 ਸਾਲ, ਬੁੱਧਵਾਰ ਅਪ੍ਰੈਲ ਦੀ 14 ਹੋਇਆ ਪ੍ਰਭੂ ਦਿਆਲ। ਜ਼ਿਲ੍ਹਾ ਇੰਦੌਰ ਤੇ ਨਗਰ ਮਹੂ ਵਿੱਚ ਉੱਤਮ ਬੜੌਦਾ ਰਿਆਸਤ, ਜਿੱਥੋਂ ਵੰਡੀ ਆਦਿ ਪੁਰਖ ਨੇ ਦਲਿਤਾਂ ਤਾਈਂ ਵਿਰਾਸਤ। ਧੰਨ ਧੰਨ ਭੀਮਾ ਬਾਈ ਹੈ ਜਿਸ ਨੇ ਜਗ ਰੁਸ਼ਨਾਇਆ। ਭੀਮ ਰਾਓ ਜੀ ਦੀ ਗੋਦੀ ਅੰਦਰ ਪੁੱਤਰ ਬਣ ਕੇ ਆਇਆ। ਧੰਨ ਪਿਤਾ ਸ਼੍ਰੀ ਰਾਮਦਾਸ ਜੀ ਜਿਸ ਦੀ ਅਵੇਲਾ ਹਰੀਆ, ਜਿਸ ਦੇ ਪੁੱਤਰ ਨਵੇਂ ਯੁੱਗ ਦੀ ਜਗ ਵਿੱਚ ਨੀਹਾਂ ਧਰੀਆ। ਮਾਤ ਲੋਕ ਦੇ ਅੰਦਰ ਆਏ ਜਿਤਨੇ ਵੀ ਅਵਤਾਰ, ਦਲਿਤਾਂ ਖਾਤਰ ਰੱਖ ਕੇ ਹਿਰਦਿਆਂ ਵਿੱਚ ਪਿਆਰ। ਸਮੇਂ ਸਮੇਂ ਸਿਰ ਉਹਨਾਂ ਦੀ ਸਭ ਕਰਦੇ ਰਹੇ ਇਮਦਾਦ। ਹਮਦਰਦੀ ਤੇ ਤਰਸ ਦਾ ਵੰਡਦੇ ਰਹੇ ਪ੍ਰਸਾਦ। ਪਰ ਭੀਮ ਰਾਓ ਅੰਬੇਦਕਰ ਉਹ ਹੈ ਨੀਤੀਵਾਨ, ਆਇਆ ਯੁੱਗ ਪਲਟਾਉਣ ਜੋ ਉਹ ਜੋਗੀ ਬਲਵਾਨ। ਐਸਾ ਨੀਤੀਵਾਨ ਸੀ ਉਹ ਦਲਿਤਾਂ ਦਾ ਮਿੱਤ, ਜਿਸ ਦੇ ਵਰਗਾ ਕੋਈ ਨਹੀਂ ਚੌਹਾਂ ਯੁੱਗਾਂ ਦੇ ਵਿੱਚ। ਪੜ੍ਹ ਪੜ੍ਹ ਦੇਖੇ ਗ੍ਰੰਥ ਨੇ ਦੁਨੀਆ ਦੇ ਇਤਿਹਾਸ, ਨਹੀਂ ਸੀ ਸ਼ਕਤੀ ਡਾਕਟਰ ਵਰਗੀ ਹੋਰ ਕਿਸੇ ਦੇ ਪਾਸ। ਪੜ੍ਹ ਪੜ੍ਹ ਦੇਖੇ ਦੇਵਤੇ ਦੁਖੀਆ ਦੇ ਅੰਗ ਪਾਲ, ਦਲਿਤਾਂ ਲਈ ਪਰ ਡਾਕਟਰ ਵਰਗੀ ਕਿਸੇ ਨੀ ਘਾਲੀ ਘਾਲ। ਕੇਵਲ ਅੰਬੇਦਕਰ ਸਾਹਿਬ ਦਾ ਦੁਨੀਆ ਵਿੱਚ ਇਤਿਹਾਸ, ਲੇਖੇ ਲਾਇਆ ਜਿਸ ਦਲਿਤਾਂ ਦੇ ਜੀਵਨ ਦਾ ਹਰ ਸਵਾਸ। ਦੁਨੀਆ ਭਰ ਦੇ ਦਲਿਤਾਂ ਬਾਰੇ ਉਸ ਦੇ ਸੀਨੇ ਖਿੱਚ, ਸੋਚ ਅਮਲ ਤੇ ਬੋਲ ਉਸ ਦੇ ਹਰ ਵਿਅਕਤੀ ਲਈ ਇੱਕ। ਜੋ ਉਸ ਆਖਿਆ ਕਰ ਦਿਖਲਾਇਆ ਉਸ ਦੇ ਉੱਤਮ ਬੋਲ। ਉਸ ਰਿਸ਼ੀ ਦੇ ਦੁਨੀਆ ਅੰਦਰ ਘਰ ਘਰ ਵੱਜਦੇ ਢੋਲ। ਲੱਖਾਂ ਕੜਕੀਆਂ ਬਿਜਲੀਆਂ, ਲੱਖਾਂ ਚੜ੍ਹੇ ਤੂਫਾਨ।
ਲੱਖਾਂ ਆਏ ਜ਼ਲਜ਼ਲੇ ਪਰਖਣ ਉਹਦਾ ਮਾਨ। ਰਿਹਾ ਪਰਬਤ ਵਾਂਗ ਅਡੋਲ ਸੀ ਉਹ ਜੋਧਾ ਨੀਤੀਵਾਨ। ਉਹਦੇ ਅੰਗ ਸੰਗ ਰਾਖਾ ਆਪ ਸੀ ਸ਼੍ਰੀ ਵਾਲਮੀਕ ਭਗਵਾਨ। ਉਸ ਟੀਕਾ ਲਾ ਕੇ ਅਣਖ ਦਾ ਕੀਤੀ ਕੌਮ ਬੇਦਾਰ। ਉਹ ਪੈਰੀਂ ਰੁਲਦੀ ਕੌਮਾਂ ਨੂੰ ਗਿਆ ਪੈਰਾਂ ਤੇ ਖਲਿਹਾਰ। ਉਸ ਸੂਰਜ ਵੰਡੀ ਰੌਸ਼ਨੀ, ਸਾਨੂੰ ਬਖਸ਼ੀ ਸੋਚ ਵਿਚਾਰ। ਇਸ ਜ਼ਿੰਦਗੀ ਨਾਲੋਂ ਸਾਥੀਓ ਸਾਨੂੰ ਮਰਨਾ ਹੈ ਦਰਕਾਰ। ਉਸ ਦਿੱਤੀ ਸਾਰੀ ਕੌਮ ਨੂੰ ਵਿਦਿਆ ਦੀ ਲਲਕਾਰ। ਉਸ ਆਖਿਆ ਵਿਦਿਆ ਰੱਬ ਹੈ ਤੇ ਵਿਦਿਆ ਹੀ ਕਰਤਾਰ। ਵਿਦਿਆ ਬਿਨ ਸੰਸਾਰ ਤੇ ਹੈ ਬੰਦਾ ਢੋਰ ਸਮਾਨ। ਵਿਦਿਆ ਤੀਜੀ ਅੱਖ ਹੈ ਕਹਿੰਦੇ ਵੇਦ ਪੁਰਾਣ। ਦੌਲਤ ਹੁਕਮ ਹਕੂਮਤਾਂ ਉਹਨਾਂ ਕੌਮਾਂ ਕੋਲ, ਸਾਂਭੀ ਜਿਹੜੀ ਕੌਮ ਨੇ ਇਹ ਵਿਦਿਆ ਅਨਮੋਲ। ਪੜ੍ਹ ਕੇ ਵਿਦਿਆ ਆਪਣੇ ਤੁਸੀਂ ਕਰ ਲਓ ਰੌਸ਼ਨ ਪੰਧ। ਫਿਰ ਇਕਮੁੱਠ ਹੋ ਕੇ ਸਾਥੀਓ ਤੁਸੀਂ ਹੋ ਜਾਓ ਜਥੇਬੰਦ। ਫਿਰ ਵੱਜੇ ਬਿਗਲ ਸੰਘਰਸ਼ ਦਾ ਇੱਕ ਨਾਰਾ ਇੱਕ ਫਰਮਾਨ। ਫਿਰ ਦਲਿਤਾਂ ਦੇ ਪੈਰਾਂ ਉੱਤੇ ਝੁਕ ਜਾਊ ਖੁਦ ਅਸਮਾਨ। ਜਦ ਦੱਸੇ ਅੰਬੇਦਕਰ ਸਾਹਿਬ ਨੇ ਆਪਣੇ ਇੰਜ ਖਿਆਲ, ਮੈਂ ਨਿਭਾਉਣਾ ਪ੍ਰਣ ਹੈ ਆਪਣੇ ਸਿਰ ਦੇ ਨਾਲ। ਮੈਂ ਜੰਮਿਆ ਜਿਹੜੇ ਵੰਸ਼ 'ਚ ਉਹ ਸ਼ੂਦਰ ਹੈ ਪਰਿਵਾਰ। ਜਿਸ ਝੱਲੇ ਇਸ ਸਮਾਜ ਦੇ ਲੱਖਾਂ ਅੱਤਿਆਚਾਰ। ਹੁਣ ਯੁੱਗ ਸਾਡਾ ਆ ਗਿਆ ਪ੍ਰਗਟ ਹੋਏ ਆਸਾਰ। ਜੁਗਾਂ ਜੁਗਾਂ ਤੋਂ ਖਾਧੀ ਹੈ ਅਸਾਂ ਪ੍ਰੋਤਵਾਦ ਦੀ ਮਾਰ। ਜੇ ਦਲਿਤਾਂ ਲਈ ਲੈ ਨਾ ਸਕਿਆ ਮੈਂ ਸਾਥੀਓ ਕੋਈ ਅਧਿਕਾਰ, ਤਦ ਮੇਰਾ ਇਸ ਸੰਸਾਰ ਤੇ ਜਿਉਣਾ ਹੈ ਧਿੱਕਾਰ। ਜੇ ਨਾ ਦਲਿਤ ਸਮਾਜ ਦਾ ਮੈਂ ਕਰ ਸਕਿਆ ਕਲਿਆਣ, ਤਾਂ ਖੁਦ ਨੂੰ ਗੋਲੀ ਮਾਰ ਕੇ ਮੈਂ ਲੇਖੇ ਲਾ ਦਊ ਜਾਨ। ਜੀਵਨ ਇੱਕ ਸੰਘਰਸ਼ ਹੈ ਕਹਿੰਦੇ ਵੇਦ ਪੁਰਾਣ। ਤੁਰਿਆ ਬਿਨ ਨਹੀਂ ਪਹੁੰਚਦਾ ਕਦੀ ਮੰਜ਼ਿਲ ਤੇ ਇਨਸਾਨ। ਜਦ ਤੀਕ ਗੁਲਾਮੀ ਭੁੱਖ ਦਾ ਸਾਨੂੰ ਹੁੰਦਾ ਨਹੀਂ ਅਹਿਸਾਸ, ਤਦ ਤੀਕ ਸਾਥੀਓ ਖੂਨ ਨਾਲ ਅਸਾਂ ਲਿਖਣਾ ਨਹੀਂ ਇਤਿਹਾਸ। ਕਾਸਾ ਫੜ ਕੇ ਹਿੰਮਤ ਦਾ ਹੀ ਜਦ ਤੁਰਦਾ ਹੈ ਇਨਸਾਨ, ਤਦ ਉਸ ਕਾਸੇ ਦੇ ਅੰਦਰ ਮੋਤੀ ਪਾਉਂਦਾ ਹੈ ਭਗਵਾਨ। ਜੇ ਕਰੋ ਸੰਘਰਸ਼ ਦੀਵਾਨਿਓ ਬਣ ਕੇ ਇੱਕ ਆਵਾਜ਼, ਤਦ ਗਲਦੇ ਆ ਲੀੜਾ ਪਾਟੀਆ ਕਰਨ ਗਿਆ ਫਿਰ ਰਾਜ। ਅਣਖਾਂ ਨਾਲ ਜਿਉਣ ਦੀ ਜੇ ਪੈਦਾ ਹੋਈ ਪਰਵਾਜ਼, ਤਦ ਇੱਕ ਦਿਨ ਇਹੋ ਟੋਕਰੀ ਬਣ ਜਾਊ ਸਿਰ ਦਾ ਤਾਜ।
ਸਾਡਾ ਕਾਇਮ ਸੰਘਰਸ਼ ਹੈ ਮਿੱਥੇ ਨਿਸ਼ਾਨੇ ਤੱਕ, ਲੈਣੇ ਨਾਲ ਸੰਘਰਸ਼ ਦੇ ਅਸਾਂ ਸਾਰੇ ਕੌਮੀ ਹੱਕ। ਚੱਲਦਾ ਰਹੂ ਸੰਘਰਸ਼ ਇਹ ਜਦ ਤੱਕ ਜਿਸਮੀ ਜਾਨ। ਰਾਜ ਭਾਗ ਵਿੱਚ ਦਲਿਤ ਜਦੋਂ ਤੱਕ ਹੁੰਦੇ ਨਹੀਂ ਪ੍ਰਵਾਨ, ਉਹ ਕਾਹਦੀ ਕੌਮ ਜਹਾਨ ਤੇ ਉਹ ਧਰਤੀ ਤੇ ਭਾਰ, ਜਿਸ ਦਾ ਨਹੀਂ ਸੰਸਾਰ ਵਿੱਚ ਸਵੈਮਾਨ ਅਤੇ ਸਤਿਕਾਰ। ਮਨੂ ਸਮ੍ਰਿਤੀ ਸਾਖੀਆ ਜੋ ਕਲਪਿਤ ਨੇ ਇਤਿਹਾਸ, ਸਭ ਛੱਡੀਏ ਅੰਧ ਵਿਸ਼ਵਾਸ ਦਾ ਇੱਕ ਆਦਿ ਪੁਰਖ ਦੀ ਆਸ। ਅਸਾਂ ਨਵ ਜੀਵਨ ਲਈ ਜੂਝਣਾ ਰੌਸ਼ਨ ਕਰਕੇ ਖਿਆਲ, ਅਸਾਂ ਜਿਊਣਾ ਵਿੱਚ ਸਮਾਜ ਦੇ ਬਣ ਕੇ ਸਾਂਝੀਵਾਲ। ਜਦ ਗੂੰਜੇ ਵਿੱਚ ਜਹਾਨ ਦੇ ਇਹ ਦਲਿਤਾਂ ਦੇ ਬੋਲ, ਤਦ ਗਾਂਧੀ ਵਰਗੇ ਪਹੁੰਚ ਗਏ ਭੀਮ ਰਾਓ ਦੇ ਕੋਲ। ਉਸ ਪਿਆਰੇ ਕਿਹਾ, ਪਿਆਰੇ ਅੰਬੇਦਕਰ, ਤੂੰ ਹੈ ਪੁਰਖ ਮਹਾਨ, ਤੂੰ ਦਲਿਤਾਂ ਦਾ ਜਿਸਮ ਹੈ, ਤੂੰ ਦਲਿਤਾਂ ਦੀ ਜਾਨ, ਤੂੰ ਦਲਿਤਾਂ ਦੀ ਆਤਮਾ, ਦਲਿਤਾਂ ਦਾ ਫਰਮਾਨ। ਤੇਰੇ ਸ਼ਬਦਾਂ ਵਿੱਚੋਂ ਬੋਲਦਾ ਸ਼੍ਰੀ ਵਾਲਮੀਕ ਭਗਵਾਨ। ਦੇਸ਼ ਆਜ਼ਾਦ ਕਰਾ ਲਈਏ ਪਹਿਲਾਂ ਹਿੰਦੁਸਤਾਨ, ਮੁੜ ਕੇ ਜੋ ਕੁਝ ਕਹੋਗੇ ਦੇਸ਼ ਕਰੂ ਪ੍ਰਵਾਨ। ਗਾਂਧੀ ਪੁਰਸ਼ ਮਹਾਤਮਾ ਜੋ ਸੀ ਬਹੁਤ ਮਹਾਨ। ਭੀਮ ਰਾਓ ਜੀ ਸੁਣਦਿਆਂ ਉਸ ਦਾ ਵਖਿਆਨ, ਹਿਰਦੇ ਵਿੱਚ ਤਸੱਲੀਆ ਹੋਈਆ ਸੁਣਦਿਆਂ ਸਾਰ। ਡਾਕਟਰ ਜੀ ਨੇ ਦਲਿਤਾਂ ਨੂੰ ਫਿਰ ਦਿੱਤੀ ਇੰਜ ਲਲਕਾਰ। ਉਸ ਆਖਿਆ, ਦੇਸ਼ ਗੁਲਾਮ ਹੈ, ਇੱਥੇ ਕਰਦੇ ਗੋਰੇ ਰਾਜ। ਉਸ ਰਾਜਨੀਤੀ ਨਾਲ ਕਰ ਲਿਆ ਸਾਰਾ ਦੇਸ਼ ਮੁਥਾਜ। ਅਸੀਂ ਅਸਲੀ ਵਾਰਸ ਦੇਸ਼ ਦੇ ਆਦਿਵਾਸੀ ਉੱਲਿਆਂ, ਰਲ ਦੇਸ਼ ਆਜ਼ਾਦ ਕਰਾ ਲਈਏ ਅੱਗ ਦੇ ਲੰਘ ਦਰਿਆ। ਜਦ ਟੁੱਟ ਗਏ ਸੰਗਲ ਗੈਰ ਦੇ ਅਤੇ ਹੋ ਗਿਆ ਦੇਸ਼ ਆਜ਼ਾਦ, ਦਲਿਤਾਂ ਦੇ ਫਿਰ ਹੱਕ ਦੀ ਅਸਾਂ ਧਰਨੀ ਖੁਦ ਬੁਨਿਆਦ। ਅਜੇ ਦੋਹਰੀਆਂ ਹੈਨ ਗੁਲਾਮੀਆਂ, ਅਜੇ ਗੋਰਿਆਂ ਹੱਥ ਨਿਜ਼ਾਮ, ਅਜੇ ਦੂਰੋਂ ਆਏ ਅੰਗਰੇਜ਼ ਦਾ ਹੈ ਸਾਰਾ ਦੇਸ਼ ਗੁਲਾਮ। ਆਰੀਏ ਜੋ ਸਨ ਧਾੜਵੀ ਦੱਸਦੇ ਨੇ ਇਤਿਹਾਸ, ਖਾਧੇ ਵਾਂਗ ਦਰਿੰਦਿਆਂ ਜਿਨ੍ਹਾਂ ਸਾਡੇ ਹੱਕ ਹੱਡ ਤੇ ਮਾਸ। ਸਾਨੂੰ ਵੱਢਿਆ ਟੁੱਕਿਆ ਜਿਨ੍ਹਾਂ ਨੇ, ਅਜੇ ਵੀ ਉਹ ਹਨ ਬੇਵੱਸ। ਉਹ ਖਾ ਖਾ ਸੱਟ ਅੰਗਰੇਜ਼ ਦੀ ਗਏ ਧਰਤੀ ਵਿੱਚ ਧੱਸ। ਇਹ ਦੇਸ਼ ਸਾਡਾ ਸਾਥੀਓ, ਅਸਾਂ ਆਦਿਵਾਸੀਏ ਵੀਰ, ਅਸਾਂ ਲਾਹੁਣੀਆਂ ਗਲੋਂ ਗੁਲਾਮੀਆਂ ਤੇ ਪੈਰਾਂ ਤੋਂ ਜੰਜੀਰ।
ਅਸਾਂ ਭਾਰਤ ਤੋਂ ਅੰਗਰੇਜ਼ ਜਾਂ ਸਭ ਯੂਰਪ ਦਿੱਤੇ ਧੱਕ। ਫਿਰ ਪ੍ਰੋਤਵਾਦੀਆਂ ਬਾਵਿਆਂ ਤੋਂ ਸਾਨੂੰ ਸੌਖੇ ਲੈਣੇ ਹੱਕ। ਭੀਮ ਰਾਓ ਤੋਂ ਦਲਿਤਾਂ ਨੇ ਜਦ ਸੁਣ ਲੀਤੀ ਲਲਕਾਰ, ਫਿਰ ਆਦਿਵਾਸੀਏ ਗੱਭਰੂਆਂ ਦੇ ਨੈਣ ਬਣੇ ਅੰਗਿਆਰ। ਉਹਨਾਂ ਸ਼੍ਰੀ ਵਾਲਮੀਕ ਨੂੰ ਸਿਮਰਿਆ, ਜੋ ਸ਼ਕਤੀ ਦਾ ਪ੍ਰਤੀਕ, ਜਿਹਨੂੰ ਆਦਿਵਾਸੀ ਪੂਜਦੇ ਅਜ਼ਲਾਂ ਤੋਂ ਅੱਜ ਤੀਕ। ਗੁਰੂ ਵਾਲਮੀਕ ਭਗਵਾਨ ਦੀ ਜਿਹਦੇ ਹਿਰਦੇ ਜੜ ਤਸਵੀਰ, ਉਹ ਤੁਰ ਪਏ ਕਫਨ ਬੰਨ੍ਹ ਕੇ ਸਿਰਾਂ ਤੇ ਯੋਧੇ ਵੀਰ। ਹੱਥ ਕੜੀਆਂ ਗਾਨੇ ਸਮਝ ਲਏ ਅਤੇ ਬੇੜੀਆਂ ਸਮਝੇ ਸਾਜ਼। ਗੋਰਾ ਸ਼ਾਹੀ ਡੋਲ ਗਈ ਤੱਕ ਦਲਿਤਾਂ ਦਾ ਅੰਦਾਜ਼। ਸਿਰ ਦੇ ਕੇ ਤੁਰ ਪਏ ਕਰਨ ਲਈ ਕੌਮੀ ਹੱਲ ਸਵਾਲ। ਆਜ਼ਾਦੀ ਲਈ ਦਲਿਤ ਸਭ ਤੁਰ ਪਏ ਕਾਂਗਰਸ ਨਾਲ। ਅੱਗੋਂ ਸਵਰਨਾ ਪਿਆਰ ਦੀ ਪਾ ਕੇ ਦਿਲ ਵਿੱਚ ਖਿੱਚ, ਦਲਿਤਾਂ ਦੇ ਸੰਗ ਪਾਣੀ ਪੀ ਲਿਆ ਇੱਕੋ ਭਾਂਡੇ ਵਿੱਚ। ਫਿਰ ਭੀਮ ਰਾਓ ਤੇ ਗਾਂਧੀ ਕਿਚਲੂ ਸਿੰਘ ਗੁਰੂ ਦੇ ਸੰਗ, ਆਦਿਵਾਸੀਆਂ ਸਭ ਨਾਲ ਸਾਂਝੀ ਲੜੀ ਆਜ਼ਾਦੀ ਜੰਗ। ਗੋਲੀਆਂ, ਜੇਲ੍ਹਾਂ, ਫਾਂਸੀਆਂ ਆਦਿਵਾਸੀ ਬਲਵਾਨ, ਗਿਣਤੀਓਂ ਵੱਧ ਕੁਰਬਾਨੀਆਂ ਕਰ ਗਏ ਮਰਦ ਜਵਾਨ। ਆਜ਼ਾਦੀ ਦਾ ਲਾਗੇ ਦਿਸਿਆ ਜਿਉਂ-ਜਿਉਂ ਆਉਂਦਾ ਨੂਰ, ਭਾਰਤ ਦੇ ਵਿੱਚ ਫਿਰਕੂ ਤਿਉਂ-ਤਿਉਂ ਵੱਧਦਾ ਗਿਆ ਫਤੂਰ। ਕਾਇਦੇ ਆਜ਼ਮ ਮੋਮਨ ਸੀ ਜੋ ਨੀਤੀਵਾਨ ਜਿਨਾਹ, ਉਸਨੇ ਮੋਮਨ ਕੌਮ ਲਈ ਇੱਕ ਮੰਗ ਲਈ ਵੱਖਰੀ ਥਾਂ। ਤਦ ਫਿਰਕੂ ਭਾਂਬੜ ਭੜਕ ਪਏ, ਸੜ ਗਏ ਸ਼ਹਿਰ ਗਰਾਂ। ਰੁੱਖਾਂ ਨੂੰ ਫੈ ਸਾੜਨ ਲੱਗ ਪਈ ਜਦ ਰੁੱਖਾਂ ਦੀ ਹੀ ਛਾਂ। ਫਿਰਕੂ ਵਹਿਸ਼ਤ ਨੱਚ ਪਈ, ਜਾਗਿਆ ਜਿਹਾ ਜਨੂਨ। ਛੱਪੜਾਂ ਟੋਇਆ ਸਾਂਭਿਆ ਨਾ ਬੰਦਿਆਂ ਦਾ ਖੂਨ। ਮੜ੍ਹੀਆਂ ਕਬਰਾਂ ਸਹਿਮੀਆਂ ਇੰਨੇ ਮਰੇ ਮਨੁੱਖ। ਭੁੱਬੀ ਭੁੱਬੀ ਰੋ ਪਈ ਭਾਰਤ ਮਾਂ ਦੀ ਕੁੱਖ। ਕਲਮਾਂ ਰੋ ਰੋ ਲਿਖਿਆ ਇਹ ਫਿਰਕੂ ਇਤਿਹਾਸ। ਕਾਵਾਂ ਕੁੱਤਿਆਂ ਰੱਜ ਰੱਜ ਖਾਧਾ ਜਦ ਇਨਸਾਨੀ ਮਾਸ। ਆਖਰ ਇਉਂ ਅੰਗਰੇਜ਼ ਦੀ ਨੀਤੀ ਹੋਈ ਪ੍ਰਵਾਨ। ਅੱਧ ਚੋਂ ਵੰਡਿਆ ਗਿਆ ਜਾਂ ਭਾਰਤ ਦੇਸ਼ ਮਹਾਨ। ਬੁੱਧੀਜੀਵੀ ਜੱਗ ਦੇ ਰਹਿ ਗਏ ਉਦੋਂ ਹੈਰਾਨ। ਭਾਰਤ ਚੋਂ ਇੱਕ ਦੇਸ਼ ਜਾ ਬਣ ਗਿਆ ਪਾਕਿਸਤਾਨ। ਟੁਕੜੇ ਟੁਕੜੇ ਹੋ ਗਿਆ ਧਰਤੀ ਦਾ ਇਕਬਾਲ।
ਵੰਡਿਆ ਗਿਆ ਪੰਜਾਬ ਦੀ, ਵੰਡਿਆ ਗਿਆ ਬੰਗਾਲ। ਦੋਹਾਂ ਪਾਸੇ ਮਰੀ ਮਨੁੱਖਤਾ, ਕੁਚਲੇ ਗਏ ਅਰਮਾਨ। ਪਰ ਨਾ ਮਰਿਆ ਅੰਗਰੇਜ਼ ਹੀ, ਨਾ ਕੋਈ ਨੀਤੀਵਾਨ। ਜ਼ਿਕਰ ਕਰਦਿਆਂ ਕਲਮ ਦੇ ਮੁੱਕਦੇ ਜਾਂਦੇ ਸਾਹ। ਮਿਲੀ ਆਜ਼ਾਦੀ ਦੇਸ਼ ਨੂੰ ਐਨੇ ਮਹਿੰਗੇ ਭਾਅ। ਆਜ਼ਾਦੀ ਦਾ ਗੋਰਿਆਂ ਸਾਨੂੰ ਦਿੱਤਾ ਇਉਂ ਪ੍ਰਸਾਦ। ਸਾਡੇ ਗਿੱਟੇ ਗੋਡੇ ਵੱਢ ਕੇ ਸਾਨੂੰ ਕੀਤਾ ਗਿਆ ਆਜ਼ਾਦ। ਹੋ ਗਿਆ ਦੇਸ਼ ਆਜ਼ਾਦ ਜਾਂ ਫਿਰ ਬਹਿ ਕੇ ਨੀਤੀਵਾਨ ਆਪੋ ਆਪਣੇ ਹੱਕਾਂ ਦੇ ਜਦ ਕਰਨ ਲੱਗੇ ਫਰਮਾਨ। ਫਿਰ ਡਾਕਟਰ ਅੰਬੇਦਕਰ ਨੇ ਮਾਰੀ ਜਿਹੀ ਲਲਕਾਰ, ਜੋ ਕਰੋੜਾਂ ਦਲਿਤਾਂ ਦਿਲਾਂ ਦਾ ਹੈ ਸੀ ਸਿਪਾਹ ਸਲਾਰ। ਉਸ ਭਾਰਤ ਭਰ ਦੇ ਹਰ ਆਗੂ ਨੂੰ ਆਖਿਆ, ਹੋ ਝੱਕ, ਅਸਾਂ ਰਾਜ ਭਾਗ ਵਿੱਚ ਦਲਿਤਾਂ ਖਾਤਰ ਸਾਵੇਂ ਲੈਣੇ ਹੱਕ। ਅਸਲ ਬਸਿੰਦੇ ਭਾਰਤੀ ਜੋ ਆਦਿਵਾਸੀ ਏ ਖਾਸ, ਜ਼ਖਮੀ ਕੀਤੇ ਜਿਨ੍ਹਾਂ ਦੇ ਤੁਸੀਂ ਅੱਜ ਤੱਕ ਜਿਸਮ ਸਵਾਸ। ਰੱਖਿਆ ਤੁਸਾਂ ਪਛਾੜ ਕੇ ਜਿਨ੍ਹਾਂ ਨੂੰ ਕਈ ਜੁਗ, ਉਹਨਾਂ ਦੇ ਦਿਲ ਗਿਆਨ ਦਾ ਹੁਣ ਸੂਰਜ ਪਿਆ ਹੈ ਉੱਗ। ਉਹਨਾਂ ਸਾਵੇਂ ਹੱਕ ਸਮਾਜ 'ਚੋਂ ਅਤੇ ਸਾਵਾਂ ਕਰਨਾ ਰਾਜ, ਉਹਨਾਂ ਲੈਣਾ ਆਪਣੇ ਮੂਲ ਤੋਂ ਵੱਖਰਾ ਹੋਰ ਵਿਆਜ। ਦਲਿਤਾਂ ਦੇ ਹੱਕ ਦੇ ਦਿਓ, ਕਿਹਾ ਭੀਮ ਰਾਓ ਦਰਵੇਸ਼, ਨਹੀਂ ਤਾਂ ਉਹ ਵੀ ਲੈ ਸਕਦੇ ਹਨ ਦੇਸ਼ 'ਚੋਂ ਵੱਖਰਾ ਦੇਸ਼। ਫਿਰ ਡਾਕਟਰ ਨੂੰ ਨਾਲ ਨਿਮਰਤਾ ਕਹਿੰਦੇ ਨੀਤੀਵਾਨ, ਜੋ ਗਾਂਧੀ ਜੀ ਨੇ ਆਪ ਨਾਲ ਸਨ ਕੀਤੇ ਬਚਨ ਬਿਲਾਸ। ਉਹ ਸਾਡਾ ਨਾਇਕ ਦੇਵਤਾ, ਉਹ ਸਾਡੇ ਗੁਰੂ ਸਮਾਨ, ਉਹਦਾ ਹਰ ਇੱਕ ਵਾਅਦਾ ਅਸਾਂ ਲਈ ਹੈ ਰੱਬੀ ਫਰਮਾਨ। ਉਹ ਸਾਨੂੰ ਸਭ ਪ੍ਰਵਾਨ ਨੇ ਪੂਰਨ ਸ਼ਰਧਾ ਨਾਲ। ਅੱਜ ਤੋਂ ਦਲਿਤ ਸ਼੍ਰੇਣੀਆਂ ਹਰ ਥਾਂ ਸਾਂਝੀਵਾਲ। ਤੁਸੀਂ ਯੁੱਗ ਪੁਰਸ਼ ਦਰਵੇਸ਼ ਹੋ, ਤੁਸੀਂ ਆਲਮ ਨੀਤੀਵਾਨ। ਭਾਰਤ ਦੇ ਕਲਿਆਣ ਲਈ ਤੁਸੀਂ ਹੱਥੀਂ ਲਿਖੋ ਵਿਧਾਨ। ਧੰਨ ਜਨਨੀ ਜਿਸ ਜਾਇਆ, ਧੰਨ ਪਿਤਾ ਪ੍ਰਧਾਨ, ਜਿਨ੍ਹਾਂ ਦੇ ਘਰ ਪ੍ਰਗਟ ਹੋਏ ਭੀਮ ਰਾਓ ਬਲਵਾਨ। ਭੀਮ ਰਾਓ ਅੰਬੇਦਕਰ ਲਿਖਿਆ ਅਜਿਹਾ ਵਿਧਾਨ, ਜਿਸ ਪੜ੍ਹਿਆ ਸੁਣਿਆ ਰਹਿ ਗਿਆ ਸਾਰਾ ਜਗਤ ਹੈਰਾਨ। ਉਸ ਹਰ ਬਾਲਗ ਨੂੰ ਵੋਟ ਦਾ ਲਿਖ ਦਿੱਤਾ ਅਧਿਕਾਰ, ਆਪਣੇ ਚੁਣਨ ਨੁਮਾਇੰਦੇ ਖੁਦ ਆਪੇ ਹੀ ਨਰ ਨਾਰ। ਇੱਕੋ ਵੋਟ ਸਵਰਨ ਦੀ ਅਤੇ ਦਲਿਤਾਂ ਦੀ ਵੀ ਇੱਕ।
ਵੋਟ ਇੱਕੋ ਭਗਵਾਨ ਦੀ ਅਤੇ ਭਗਤਾ ਦੀ ਵੀ ਇੱਕ। ਡਾਕਟਰ ਨੇ ਵਿਧਾਨ ਵਿੱਚ ਸਭ ਕੀਤੇ ਹੱਲ ਸਵਾਲ। ਪੰਚਾਇਤਾਂ ਤੋਂ ਰਾਜ ਭਵਨ ਤੱਕ ਸਭੇ ਸਾਂਝੀਵਾਲ। ਜੋ ਜੁਗਾਂ ਜੁਗਾਂ ਤੋਂ ਇਸਤਰੀ ਧੱਕੀ ਗਈ ਪਛਾਂਹ, ਜੋ ਅਸਲ ਪਨੀਰੀ ਮਨੁੱਖਤਾ ਦੀ, ਜੋ ਸਭਿਅਤਾ ਦੀ ਮਾਂ, ਉਸ ਨੂੰ ਹੱਕ ਬਰਾਬਰਤਾ ਦੇ ਲਿਖਿਆ ਗਿਆ ਮਜ਼ਮੂਨ। ਭੀਮ ਰਾਓ ਨੇ ਆਪਣੇ ਹੱਥੀਂ ਬਖਸ਼ਿਆ ਅਜਿਹਾ ਕਾਨੂੰਨ। ਆਦਿਵਾਸੀ ਹੋਣ ਜਾਂ ਹੋਣ ਨਾ, ਜਦੋਂ ਤੱਕ ਸਮਰੱਥ, ਉਦੋਂ ਤੀਕਰ ਸਵਰਨਾਂ ਨਾਲੋਂ ਹੋਰ ਵੀ ਵਾਧੂ ਹੱਕ। ਰਾਜ ਭਾਗ ਨਿਰਪੱਖ ਧਰਮ ਤੋਂ ਨਾ ਕੋਈ ਰਹੂ ਸਿਆਦ। ਨੀਤੀਵਾਨਾਂ ਲੋਕ ਰਾਜ ਦੀ ਧਰੀ ਅਸੀਂ ਬੁਨਿਆਦ। ਅੰਬੇਦਕਰ ਦੇ ਪੂਰੇ ਹੋ ਗਏ ਦਿਲ ਤੇ ਜਦੋਂ ਵਿਚਾਰ, ਫਿਰ ਭੀਮ ਰਾਓ ਦੀ ਦੋਹੀਂ ਜਹਾਨੀ ਹੋ ਗਈ ਜੈ ਜੈਕਾਰ। ਦਲਿਤਾਂ ਨੂੰ ਅਧਿਕਾਰ ਸੀ ਉਹ ਲੈ ਕੇ ਦਿੱਤੇ ਜੋ, ਛੂਤ ਛਾਤ ਦਾ ਕੋਹੜ ਜੁਗਾਂ ਦਾ ਉਸਨੇ ਦਿੱਤਾ ਧੋ। ਮਿਲੀ ਆਜ਼ਾਦੀ ਦੇਸ਼ ਨੂੰ, ਪੂਰੇ ਹੋਏ ਵਰਦਾਨ। ਬਖਸ਼ਿਸ਼ ਕੀਤੀ ਭੀਮ ਰਾਓ ਤੇ ਸ਼੍ਰੀ ਵਾਲਮੀਕ ਭਗਵਾਨ। ਵਿਦਿਆ ਅਤੇ ਵਜ਼ੀਰੀਆ ਤੋਂ ਵੀ ਉੱਚਿਆਂ ਅਹੁਦਿਆਂ ਤੱਕ ਲੈ ਦਿੱਤੇ ਅੰਬੇਦਕਰ ਕੁਲ ਦਲਿਤਾਂ ਨੂੰ ਹੱਕ। ਉਸ ਪੁਰਸ਼ ਜੁਗ ਪੁਰਸ਼ ਨੇ ਸਾਂਝ ਦਾ ਪੈਦਾ ਕੀਤਾ ਜੁਗ। ਉਸ ਦੇ ਸਦਕਾ ਲੋਕ ਰਾਜ ਦਾ ਸੂਰਜ ਪਿਆ ਹੈ ਉੱਗ। ਛੂਤ ਛਾਤ ਦੇ ਕੋਹੜ ਨੂੰ ਉਸ ਐਸਾ ਕੀਤਾ ਦੂਰ, ਦਲਿਤਾਂ ਵਿੱਚੋਂ ਚਮਕ ਪਿਆ ਹੈ ਫਿਰ ਜ਼ਿੰਦਗੀ ਦਾ ਨੂਰ। ਜੋ ਕਿਣਕੇ ਅੱਜ ਧਰਤ ਦੇ ਬਣ ਰਹੇ ਨੇ ਮਹਿਤਾਬ, ਇਹ ਭੀਮ ਰਾਓ ਜੁਗ ਪੁਰਸ਼ ਦੇ ਪੂਰੇ ਹੋ ਰਹੇ ਖੁਆਬ। ਜੋ ਪਾਣੀ ਦੇ ਬੁਲਬੁਲੇ ਅੱਜ ਬਣਦੇ ਜਾਣ ਤੂਫਾਨ, ਇਹ ਡਾਕਟਰ ਅੰਬੇਦਕਰ ਸਾਹਿਬ ਦੇ ਬਖਸ਼ੇ ਹੋਏ ਵਰਦਾਨ। ਜੁਗਾਂ ਪਿੱਛੋਂ ਦਲਿਤਾਂ ਖਾਤਰ ਜਿਸ ਇਹ ਲਿਆ ਮੁਕਾਮ, ਪੂਰਨ ਉਸ ਦਾ ਜੁਗ ਪੁਰਸ਼ ਨੂੰ ਕੋਟ ਕੋਟ ਪ੍ਰਣਾਮ।